ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇੱਕ ਆਹ ਰਾਤ ਦੀ ਘਟਨਾ ਆ, ਤਿੰਨ ਵੱਜ ਕੇ ਬਾਈ ਮਿੰਟ ਦੀ, ਅੱਠ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ। ਇਹ ਲੋਕੇਸ਼ਨ ਹੈਗੀ ਆ ਬਾਈ ਪ੍ਰੀਤ ਰੈਸਟੋਰੈਂਟ, ਸੰਗਰੂਰ ਰੋਡ, ਦਿੜਬਾ ਜੀ। ਇੱਥੋਂ ਬਈ ਆਪਣੀ ਸਕਾਰਪੀਓ ਗੱਡੀ ਚੋਰੀ ਹੋਈ ਹੈ, P B zero ਤਿੰਨ B G A ਸੱਤਰ ਸੱਤਰ। ਆ ਤਿੰਨ ਚੋਰਾਂ ਵੱਲੋਂ ਸਕਾਰਪੀਓ ਆਈ ਗਈ ਹੈ ਵੀਰੇ, ਸਕਾਰਪੀਓ ਨਾਲ ਟੋਚਨ ਪਾ ਕੇ ਗੱਡੀ ਲੈ ਕੇ ਗਏ ਨੇ। ਮੈਂ ਥੋੜ੍ਹੀ ਅੱਗੇ ਕਰਕੇ ਬਾਈ ਜੀ ਦਿਖਾਉਣਾ। ਬਾਈ ਜੀ, ਅੱਗੇ ਤੋਂ ਅੱਗੇ ਗਰੁੱਪਾਂ 'ਚ ਸ਼ੇਅਰ ਕੀਤੀ ਜਾਵੇ, ਜੇ ਕਿਸੇ ਨੂੰ ਵੀਰ ਨੂੰ ਪਤਾ ਲੱਗਦਾ। ਇਕਿਆਸੀ ਜ਼ੀਰੋ ਚੁਰਾਨਵੇਂ ਟ੍ਰਿਪਲ ਜ਼ੀਰੋ ਚੁਰਾਨਵੇਂ, ਇਕਿਆਸੀ ਜ਼ੀਰੋ ਚੁਰਾਨਵੇਂ ਤੇ ਟ੍ਰਿਪਲ ਜ਼ੀਰੋ ਚੁਰਾਨਵੇਂ। ਇੱਕ ਹੈਗਾ ਸਤਾਸੀ ਦੋ ਸੌ ਅਠਵੰਜਾ ਜ਼ੀਰੋ ਇਕਿਆਸੀ ਚੁਰਾਨਵੇਂ। ਇਹ ਨੰਬਰਾਂ 'ਤੇ ਬਾਈ ਜੀ ਸੂਚਿਤ ਕੀਤਾ ਜਾਵੇ। ਬਾਈ ਜੀ, ਜਿਹੜਾ ਵੀ ਦੱਸਣ ਵਾਲੇ ਨੂੰ ਇਨਾਮ ਦਿੱਤਾ ਜਾਊਗਾ। ਬਾਕੀ ਬਾਈ ਜੀ ਨੂੰ ਅੱਗੇ ਤੋਂ ਅੱਗੇ ਫੋਰਵਰਡ ਕੀਤੀ ਜਾਵੇ ਕਿ ਜਿਹੜੇ ਚੋਰ ਫੜਨ 'ਚ ਮਦਦ ਕੀਤੀ ਜਾ ਸਕੇ। ਬਾਕੀ ਗੱਡੀਆਂ ਦੇ ਕੈਮਰੇ 'ਚ ਅੱਗੇ ਚੈੱਕ ਕਰਾ ਰਹੇ ਹਾਂ। ਗੱਡੀ ਦੀ ਲੋਕੇਸ਼ਨ ਦਾ ਪਤਾ ਥੋੜ੍ਹਾ ਬਹੁਤ ਚੱਲ ਚੁੱਕਿਆ, ਬਾਕੀ ਚੱਲ ਰਹੀ ਹੈ ਬਾਕੀ ਖੋਜ ਬਾਈ ਜੀ। ਦੇਖੋ ਅੱਜ ਕੱਲ੍ਹ ਕਿੰਨੇ ਹੌਸਲੇ ਬੁਲੰਦ ਹੋ ਗਏ ਨੇ ਚੋਰਾਂ ਦੇ। ਬਾਹਰ ਦੇਖੋ ਇਹਨਾਂ ਨੇ ਕੀ ਕੀਤਾ, ਟੋਚਨ ਪਾ ਕੇ ਅੰਦਰ ਦੀ ਖੋਲ੍ਹ ਕੇ ਲੋਕ ਪਤਾ ਨਹੀਂ ਕਿਵੇਂ ਤੋੜਿਆ ਇਹਨਾਂ ਨੇ ਅੰਦਰੋਂ ਗੱਡੀ ਦਾ। ਤਿੰਨ ਬੰਦੇ ਨੇ, ਇੱਕ ਤਾਂ ਕਾਰ 'ਚ ਹੀ ਬੈਠਾ ਆ, ਦੋ ਜਣੇ ਇਹਨੂੰ ਧੱਕਾ ਲਾ ਰਹੇ ਨੇ। ਧੱਕਾ ਲਾ ਕੇ ਟੋ ਕਰਕੇ ਸਕਾਰਪੀਓ ਦੂਜੀ ਗੱਡੀ ਨਾਲ। ਆਹ ਦੇਖ ਸਕਦੇ ਹੋ ਵੀਰੇ ਵੀਡੀਓ ਵਿੱਚ। ਫਿਰ ਇਹ ਦੂਜੀ ਗੱਡੀ ਦੀ ਹਵਾ ਵੀ ਕੱਢ ਕੇ ਗਏ ਨੇ, ਕਿਤੇ ਕਈ ਵਾਰੀ ਉਹ ਗੱਡੀ ਪਿੱਛੇ ਨਾ ਲਾ ਲੇ ਅਗਲਾ। ਦੇਖ ਲਓ ਅੱਜ ਕੱਲ੍ਹ ਕਿੰਨੇ ਹੌਸਲੇ ਬੁਲੰਦ ਹੋ ਗਏ ਨੇ। ਸਰਕਾਰ ਕਾਹਦੀ ਸਰਕਾਰ ਆਈ ਹੈ ਬਾਈ ਜੀ, ਕੋਈ ਗੌਰ ਨਹੀਂ ਹੈਗਾ। ਤੀਜੀ ਵਾਰੀ ਚੋਰੀ ਹੋ ਗਈ ਹੈ ਸਾਡੇ ਇੱਥੇ। ਆਹ ਦੇਖੋ ਮੁੰਡਾ ਆਇਆ ਅੱਗੇ ਹੁਣ ਘੁੰਮ ਕੇ ਟਰੱਕ ਦੇ ਕੋਲੇ, ਉਹਦੇ 'ਚ ਦੇਖਿਆ ਕਿ ਬੰਦਾ ਉੱਠਦਾ ਤਾਂ ਨਹੀਂ, ਉਹਦੇ 'ਚ ਮੁੰਡਾ ਹੈ ਨਹੀਂ ਸੀ, ਅੱਜ ਚਲਾ ਗਿਆ ਸੀ ਘਰ ਨੂੰ ਡਰਾਈਵਰ ਟਾਈਮ ਨਾਲ। ਆਹ ਹੁਣ ਦੂਜੀ ਗੱਡੀ ਦੀ ਹਵਾ ਕੱਢਣ ਆਇਆ, ਇਹ ਗੱਡੀ ਦੀ ਹੁਣ ਹਵਾ ਕੱਢ ਗਿਆ, ਡੱਕਾ ਲਾ ਗਿਆ।